ਸੋ ਚੱਲੇ ਅਸੀਂ ਆਪਣੇ ਭਾਣਜੇ ਕੋਲ, ਸਹਿਜ ਕੋਲ, ਉਹਦੇ ਲਈ LED ਲੈ ਕੇ ਉਹਦੇ ਰਿਐਕਸ਼ਨ ਕੈਪਚਰ ਕਰਾਂਗੇ। ਪਤਾ ਹੈ ਨਹੀਂ ਉਹਨਾਂ ਨੂੰ ਕਿਸੇ ਨੂੰ ਵੀ।
ਉਹਨੂੰ ਬੜਾ ਚਾਅ ਵਾ, ਕਦੋਂ ਦਾ ਕਹਿੰਦਾ ਪਿਆ ਵੀ LED ਲੈਣੀ ਆ। ਆਪਾਂ ਇੱਕ ਦਿਨ ਗੁਰਦਾਸਪੁਰ ਗਏ ਦੁਕਾਨ ਤੇ ਦੇਖਣ, ਤਾਂ ਉੱਥੇ ਜਾ ਕੇ ਰੋਣ ਲੱਗ ਪਿਆ। ਮੈਂ ਕਿਹਾ ਨਹੀਂ, ਅਜੇ ਨਹੀਂ, ਬਾਅਦ ਚ ਲੈਣੀ ਆ। ਸੈਮਸੰਗ ਦੀ ਲਈ ਆ, 40 ਕਿੰਨੀ 3 ਹੁੰਦੀ, 43, 43 ਇੰਚ, 43, 42।
42, 43। ਪਤਾ ਨਹੀਂ ਮੈਨੂੰ, ਤੁਸੀਂ ਆਰਡਰ ਕੀਤੀ ਆ।
ਉੱਥੇ ਜਾ ਕੇ ਦੇਖ।
ਉਹਦੇ ਲਈ ਮੈਂ ਟੋਫੀਆਂ ਲੈ ਕੇ ਚੱਲੀ ਹਾਂ। ਐਡੇ ਨਵਾਬਜ਼ਾਦੇ ਆ, ਗੇਟ ਨਹੀਂ ਖੋਲ ਸਕਦੇ। ਮੈਂ ਕਿਹਾ ਖੋਲੋ ਖੋਲੋ। ਜ਼ਿਲ੍ਹੇ ਦੇਖੋ, ਸਕੂਲ ਜਾਣਾ ਹੋਏ ਤਾਂ ਤੁਹਾਨੂੰ ਗੇਟ ਖੋਲ ਕੇ ਦਈਏ, ਤੁਸੀਂ ਆਉਣਾ ਹੋਏ ਤਾਂ ਤੁਹਾਨੂੰ ਗੇਟ ਖੋਲ ਕੇ ਦਈਏ।
ਹੁਣ ਕਹਿੰਦੇ ਬੰਦ ਕਿਹਨੇ ਕਰਨਾ?
ਤੁਸੀਂ।
ਸੋ ਆਪਾਂ ਜਾਂਦੇ ਪਏ ਆ ਤੇ ਹਨੇਰਾ ਵੀ ਜਿਹਾ ਹੋ ਗਿਆ। ਮੈਂ ਦੀ ਨੂੰ ਕਾਲ ਕੀਤੀ, ਮੈਂ ਵੀ ਚਲੋ ਪੁੱਛਦੇ ਆ ਘਰੇ ਹੈ ਵੀ ਕਿ ਨਹੀਂ, ਤਾਂ ਉਹ ਕਹਿੰਦੇ ਵੀ ਭਾਣਜਾ ਸਹਿਜ ਵੱਲੋਂ ਵੀ ਉਹ ਨਹੀਂ ਹੈਗਾ, ਮਾਸੀ ਤੋਂ ਗਿਆ। ਤੇ ਹੁਣ ਫਿਰ ਆਪਾਂ ਸੋਚਿਆ ਵੀ ਉੱਥੇ ਜਾ ਕੇ ਸਰਪ੍ਰਾਈਜ਼ ਦਿੰਨੇ ਆ, ਉੱਥੋਂ ਨਾਲੇ ਲੈ ਕੇ ਆਉਂਦੇ ਆ।
ਦੇਖਦੇ ਆ ਉਹਦੇ ਐਕਸਪ੍ਰੈਸ਼ਨ। ਉੱਦਾਂ ਤੇ ਉਹ ਕਹਿੰਦਾ ਸੀ ਉੱਥੇ ਮੈਂ ਮਾਸੀ ਤੋਂ ਰਹਿਣਾ ਵਾ, ਸਵੇਰੇ ਮੈਨੂੰ ਉੱਥੇ ਸਕੂਲ ਭੇਜ ਦਿਓ, ਪਰ ਦੇਖਦੇ ਆ ਜਾ ਕੇ ਕੀ ਬਣਦਾ।
ਤੈਨੂੰ ਕੀ ਲੱਗਦਾ ਕਿ ਜੇ ਉਹ ਮਤਲਬ ਆਪਾਂ ਨੂੰ ਜਾ ਕੇ ਦੱਸਿਆ ਨਾ ਵੀ LED ਜਿਹੜੇ ਉਹਨੇ ਦੇਖੀ ਤੇ ਉਹਨੇ ਆ ਜਾਣਾ ਘਰ, ਜਾਂ ਕਹੂੰਗਾ ਕਿ ਨਹੀਂ, ਕੀ ਲੱਗਦਾ?
ਨਹੀਂ, ਆ ਜਾਣਾ, ਉਹਨੂੰ ਚਾਅ ਹੀ ਬੜਾ ਹੋਣਾ ਤੇ।
ਪਰ ਫਿਰ ਤੇ ਤੈਨੂੰ ਗੱਲ ਹੀ ਹੋਣੀ।
ਉਹ ਤਾਂ ਫੇਕ ਹੀ ਆ, ਘਰ ਲਿਆਂਦੀ ਚੀਜ਼ ਦਾ ਚਾਅ ਤੇ ਹੁੰਦਾ ਹੀ ਹੈ। ਕਦੋਂ ਦੀ ਵੇਟ ਕਰਨ ਦਿਆ ਸੀ।
ਹਾਂ,
ਅੱਜ ਆਇਆ।
ਆਪਾਂ ਤੇਰੀ LED cancel ਕਰਤੀ, ਆਪਾਂ ਨਹੀਂ ਲਿਆਂਦੀ। ਲੈ ਕੀ ਕੀ ਆ?
ਮੈਨੂੰ ਪਤਾ ਆ। ਆ ਗਈ। ਆ ਗਈ, ਆ ਗਈ।
ਤੈਨੂੰ ਕਿੱਦਾਂ ਪਤਾ? ਉਹ ਤੁਹਾਡੀ ਥਰ
ਮੈਂ ਬਾਕਸ ਦੇਖ ਲਿਆ ਇੱਥੋਂ।
ਹੈਂ, ਕਿੱਦਾਂ ਫਿਰ? ਹਾਏ, ਖੁਸ਼ ਆ ਹੈਂ ਸੱਚੀ?
ਫਿਰ ਮਾਮੂ ਨਾਲ ਪਿਆਰ ਤੇ ਕੀਤਾ ਨਹੀਂ। ਹਾਏ ਹਾਏ,
ਚੱਲ ਫਿਰ ਜੱਫੀ ਤੇ ਪਾ ਫਿਰ। ਹਾਏ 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 ਹਾਏ। ਚੱਲ ਭੰਗੜਾ ਪਾ ਕੇ ਦੱਸ, ਭੰਗੜਾ ਪਾ ਕੇ ਦੱਸ ਦੇ ਥੋੜਾ ਜਿਹਾ।
ਉਹ ਤੇ ਬੰਦ ਕਰ ਦੋ ਫੇਰ।
ਕਾਰਡ ਕੱਢੀਏ।
ਚੱਲ ਆ ਚੱਲ, ਰੁਕ ਜਾ ਰੁਕ ਜਾ, ਫਿਰ ਤੇਰੇ ਪਿੰਡ ਲੈ ਕੇ ਜਾਂਦੇ ਆ ਨਾ।
ਘਰ ਆਪਣੇ ਘਰ।
ਇਹਨਾਂ ਜਾਣ ਦੇਣਾ ਪਹਿਲਾਂ ਸਾਨੂੰ ਪਾਰਟੀ ਤੇ ਫੇਰ ਜਾਣਾ। ਕੱਲ ਛੁੱਟੀ ਲੈ ਲੈ। ਹਾਂ, ਸਕੂਲੋਂ ਟੀਵੀ ਦੇਖਣਾ।
ਦੱਸ ਉਹਨੂੰ ਕਿੱਥੇ ਪਾਰਟੀ ਦੇਣੀ ਆ, ਕਿਹੜੇ ਹੋਟਲ 'ਚ, ਕਿੱਥੇ ਜਾਣਾ?
ਬਹਿ ਜਾ।
ਖੁਸ਼ ਆ ਫਿਰ ਹੈਂ?
ਡਸਟਿੰਗ।
ਨਹੀਂ, LED ਤੂੰ ਲੈਣੀ ਆ ਤੇ ਪੈਸੇ
ਪੈਸੇ ਦੇ ਦੇ ਤੁਸੀਂ।
ਕਿਹਨੂੰ ਦਿੱਤੇ?
ਤੁਹਾਨੂੰ।
ਕਦੋਂ ਦਿੱਤੇ ਪੈਸੇ? ਕਦੋਂ ਦਿੱਤੇ ਪੈਸੇ?
ਤੂੰ ਦੇਖਿਆ ਪੈਸੇ ਦਿੰਦੇ?
ਦੋ ਪੈਸੇ ਦੋ।
ਕਿੱਦਾਂ ਦਿੱਤੇ ਸੀਗੇ ਪੈਸੇ?
ਤੈਨੂੰ ਕਿਹਨੇ ਕਿਹਾ ਪੈਸੇ ਦਿੱਤੇ ਆ?
ਮੰਮਾ ਨੇ।
ਕੀ ਕਹਿੰਦੀ ਮੰਮਾ?
ਕੱਲ ਆ ਜਿਓ ਸਾਡੇ ਘਰ।
ਕੀ ਬਣਾਏਗਾ?
ਮੁਰਗਾ,
ਕਹਿ ਜੋ ਤੁਸੀਂ ਕਹੋਗੇ।
ਬੱਕਰਾ।
ਮੁੜ ਕੇ
ਕਾਕੇ ਕਰਾਈਆਂ ਨਹੀਂ ਆਈਜ਼ ਕਲੋਜ਼।
ਨਿੰਮੋ ਮਾਦਾ ਇੱਧਰ ਹੈਗੀ ਜਗ੍ਹਾ।
ਹਾਂਜੀ, ਇੱਕ ਮਿੰਟ ਦੇਖਦੇ।
ਬਾਈ ਬਾਈ ਕਿੱਦਾਂ ਪਾਉਂਦੇ?
ਲੈ ਕਮਲਿਆਂ ਦਾ ਹੀ ਕੌਣ ਕੱਢਦਾ ਪਿਆ।
ਹਾਂ, ਉੱਤੇ ਨਾ ਚੜਦੀ ਓਏ, ਅੱਗੇ ਦੀ ਉੱਪਰ ਨਾ ਚੜੀ, ਇਹਦੇ ਉੱਤੇ ਨਾ ਚੜ੍ਹੀ। ਇਹ ਸੈਮਸੰਗ ਸਾਰੀ ਏਦਾਂ ਹੀ ਹੁੰਦੀਆਂ। ਤਿੰਨ ਸਟਾਰ ਏ।
ਸੈਮਸੰਗ ਦਾ ਵੇਖੀ 1 ਸਟਾਰ ਹੀ। ਇਹਦਾ ਇਹ ਜਿਹੜੀਆਂ LED ਹੁੰਦੀਆਂ ਨਾ।